Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਮਿਊਜ਼ਿਕ ਇੰਡਸਟਰੀ ਤੋਂ, ਯਾਨੀ ਕਿ ਸੰਗੀਤ ਜਗਤ ਤੋਂ। ਇਹ ਖਬਰ ਹੈਗੀ ਆ ਪ੍ਰਸਿੱਧ ਗਾਇਕ ਪਰਮੀਸ਼ ਵਰਮਾ ਬਾਰੇ। ਗੱਲ ਤਾਂ ਭਾਵੇਂ ਸਾਨੂੰ ਜ਼ਿਆਦਾ ਹੜ੍ਹਾਂ ਦੀ ਕਰਨੀ ਚਾਹੀਦੀ ਹੈ, punjab ਡੁੱਬਿਆ ਪਿਆ ਹੈ ਔਰ ਕਲਾਕਾਰ ਬਹੁਤ ਗਿਣਤੀ ਦੇ ਵਿੱਚ punjab ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ, ਪਰ ਹਜੇ ਤੱਕ ਅਸੀਂ ਪਰਮੀਸ਼ ਵਰਮਾ ਦੀ ਕੋਈ ਇਹੋ ਜਿਹੀ ਵੀਡੀਓ ਵਾਇਰਲ ਹੁੰਦੀ ਦੇਖੀ ਨਹੀਂ ਕਿ ਉਹ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਏ ਹੋਣ। ਕੱਲ੍ਹ ਨੂੰ ਆ ਜਾਣ ਤਾਂ ਕਹਿ ਨਹੀਂ ਸਕਦੇ। ਦੋਸਤੋ, ਇਹ ਖਬਰ ਸੰਬੰਧਿਤ ਹੈ ਦੋ ਹਜ਼ਾਰ ਅਠਾਰਾਂ ਦੇ ਅਪ੍ਰੈਲ ਦੇ ਨਾਲ, ਜਦੋਂ ਪਰਮੀਸ਼ ਵਰਮਾ ਤੇ ਹਮਲਾ ਹੋਇਆ ਸੀ, ਜਾਨਲੇਵਾ ਕੁਝ ਗੈਂਗਸਟਰਸ ਵੱਲੋਂ ਕੀਤਾ ਗਿਆ ਸੀ। ਪਰ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਕਰਵਾ ਦਿਆਂ ਕਿ ਪਰਮੀਸ਼ ਵਰਮਾ ਦੇ ਪ੍ਰਸਿੱਧ ਜਿਹੜੇ ਗਾਣੇ ਨੇ ਦੋ ਤਿੰਨ, ਇੱਕ ਤਾਂ ਉਹਨਾਂ ਦਾ ਗਾਣਾ ਮਸ਼ਹੂਰ ਹੋਇਆ ਸੀ ਸਭ ਫੜੇ ਜਾਣਗੇ, ਤੇ ਇਸ ਹਮਲੇ ਦੇ ਵਿੱਚ ਵੀ ਸਭ ਫੜੇ ਗਏ ਸੀ। ਕੁੱਲ ਸੱਤ ਅਕਿਊਜ਼ਡ ਯਾਨੀ ਕਿ ਆਰੋਪੀ ਫੜੇ ਗਏ ਸੀ। ਫਿਰ ਉਹਨਾਂ ਦਾ ਤਾਜ਼ਾ ਇੱਕ ਗਾਣਾ ਹੋਰ ਮਸ਼ਹੂਰ ਹੋਇਆ ਹੈ, ਚੋਰੀ ਦਾ ਪਿਸਤੌਲ ਵਾਂਗੂ ਮੇਰਾ ਧਿਆਨ ਰੱਖੇ ਸਮਥਿੰਗ ਸਮਥਿੰਗ। ਤੇ ਤੀਜਾ ਗਾਣਾ ਤੁਹਾਨੂੰ ਯਾਦ ਹੋਣਾ ਹੈ, ਟੌਰ ਨਾਲ ਛੜਾ ਸਮਥਿੰਗ। ਕਿਉਂਕਿ ਜ਼ਿਆਦਾ ਮੈਨੂੰ ਪੰਜਾਬੀ ਗਾਣਿਆਂ ਦਾ ਇਲਮ ਨਹੀਂ ਤੇ ਇਸ ਕਰਕੇ ਮੈਂ ਤੁਹਾਨੂੰ ਇਹ ਟੋਟੇ ਜਿਹੇ ਦੱਸੇ ਆ, ਬਾਕੀ ਤੁਹਾਨੂੰ ਇਹ ਯਾਦ ਆ ਜਾਊਗਾ ਕਿ ਗਾਣੇ ਅਸਲ ਹੈ ਕੀ। ਚੌਦਾਂ ਚਾਰ ਅਠਾਰਾਂ ਨੂੰ ਜਿਹੜੀ ਕਹਾਣੀ police ਨੇ ਫਸਟ ਇਨਫੋਰਮੇਸ਼ਨ ਰਿਪੋਰਟ ਦੇ ਵਿੱਚ ਲਿਖੀ, ਐਫ ਆਈ ਆਰ ਨੰਬਰ ਚੌਂਹਠ ਆਫ ਦੋ ਹਜ਼ਾਰ ਅਠਾਰਾਂ, police ਸਟੇਸ਼ਨ ਫੇਜ਼ ਇੱਕ ਮੋਹਾਲੀ, ਉਹਦੇ ਮੁਤਾਬਕ ਕਹਿੰਦੇ ਆ ਜੀ ਪਰਮੀਸ਼ ਵਰਮਾ ਜੀ ਆ ਰਹੇ ਸੀ ਅਲਾਂਟੇ ਮਾਲ ਤੋਂ ਆਪਣਾ ਸ਼ੋਅ ਕਰਕੇ, ਤੇ ਉਹ ਪਹੁੰਚੇ ਆਪਣਾ ਜਿਹੜਾ ਉਹਨਾਂ ਦਾ ਫਲੈਟ ਹੈ ਹੋਮਲੈਂਡ ਹਾਈਟਸ, ਉੱਥੇ ਉਹਨਾਂ ਨੇ ਆਪਣੇ ਬਾਊਂਸਰ ਲਾਹ ਤੇ ਉਹਨਾਂ ਦਾ ਨਾਲ ਸੀਗਾ ਇੱਕ ਦੋਸਤ ਕੁਲਵੰਤ ਸਿੰਘ ਤੇ ਛੋਟਾ ਭਰਾ ਸੁਖਨ ਵਰਮਾ। ਇਹ ਖਬਰ ਇੰਪੋਰਟੈਂਟ ਕਿਉਂ ਹੈ? ਕਿਉਂਕਿ ਅੰਤ ਦੇ ਵਿੱਚ ਜਾ ਕੇ ਤੁਹਾਨੂੰ ਮੈਂ ਦੱਸਣਾ ਕਿ ਇਸ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਹੁਣ ਕੀ ਹੋ ਰਿਹਾ, ਅਦਾਲਤ ਦੀ ਕਾਰਵਾਈ ਕਿੱਧਰ ਨੂੰ ਜਾ ਰਹੀ ਹੈ। ਇਹ ਵੀ ਦੱਸੂੰਗਾ ਕਿ ਜਿਹੜੇ ਬੰਦੇ ਸੱਤ ਫੜੇ ਗਏ ਸੀ ਉਹਨਾਂ ਦਾ ਕੀ ਹੋਇਆ। ਸੋ ਦੋਸਤੋ, ਇਸ ਕਹਾਣੀ ਦੇ ਮੁਤਾਬਕ ਹੋਮਲੈਂਡ ਹਾਈਟਸ ਤੇ ਬਾਊਂਸਰ ਲਾਹ ਤੇ ਗਏ, ਉਦੋਂ ਬਾਅਦ ਇਹ ਜੇ ਡਬਲਿਊ ਮੈਰੀਅਟ, ਜਿਹੜਾ ਪੈਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਇੱਕ ਫਾਈਵ ਸਟਾਰ ਹੋਟਲ ਹੈ, ਕਹਿੰਦੇ ਜੀ ਅਸੀਂ ਉੱਥੇ ਡਿਨਰ ਕਰਨ ਚਲੇ ਗਏ। ਇਹ ਪਰਮੀਸ਼ ਵਰਮਾ ਨੇ ਆਪਣਾ ਬਿਆਨ police ਨੂੰ ਲਿਖਾਇਆ। ਪਰ ਕਹਿੰਦੇ ਡਿਨਰ ਦੇ ਆਰਡਰ ਦੇ ਵਿੱਚ ਦੇਰੀ ਹੋਈ, ਅਸੀਂ ਉਹ ਕੈਂਸਲ ਕਰਕੇ ਆਰਡਰ ਤੁਰ ਪਏ ਮੋਹਾਲੀ ਨੂੰ ਵਾਪਸ। ਮੋਹਾਲੀ ਅਸੀਂ ਫਿਰ ਇਕਾਨਵੇਂ ਸੈਕਟਰ ਸਵਿੱਤਰੀ ਜਿਹੜਾ ਟਾਵਰ ਹੈ ਉਧਰ ਨੂੰ ਜਾ ਰਹੇ ਸੀ ਤੇ ਸਾਡੇ ਪਿੱਛੇ ਕਹਿੰਦੇ ਜੀ ਇੱਕ ਬਹੁਤ ਤੇਜ਼ ਆਉਂਦੀ ਕਾਰ, ਜਿਹੜੀ ਕਿ ਪਤਾ ਲੱਗਿਆ ਕਰੇਟਾ ਕਾਰ ਸੀ, ਉਹ ਲੱਗ ਗਈ। ਕਹਿੰਦੇ ਮੈਂ ਸੋਚਿਆ ਬਈ ਕੋਈ ਫੈਨ ਆ ਰਿਹਾ ਫੋਟੋ ਫੋਟੋ ਖਿਚਾਉਣ ਨੂੰ, ਕਿਉਂਕਿ ਫੈਨਸ ਕਾਫੀ ਕਮਲੇ ਹੋ ਜਾਂਦੇ ਆ, ਭਾਵੇਂ ਉਹ ਸਿੰਗਰ ਹੋਵੇ ਕੋਈ ਪ੍ਰਸਿੱਧ ਤੇ ਭਾਵੇਂ ਕੋਈ ਐਕਟਰ ਹੋਵੇ ਜਾਂ ਐਕਟਰੈਸ ਹੋਵੇ। ਐਕਟਰਸ ਦੇ ਤਾਂ ਬੰਦੇ ਬਹੁਤੇ ਦੀਵਾਨੇ ਹੁੰਦੇ ਆ। ਸੋ ਇਸੇ ਤਰ੍ਹਾਂ ਮੁੰਡਾ ਪਰਮੀਸ਼ ਵਰਮਾ ਵੀ ਐਕਟਰਾਂ ਨਾਲੋਂ ਘੱਟ ਨਹੀਂ, ਸੋਹਣਾ ਸੁਨੱਖਾ ਤੇ ਪ੍ਰਸਿੱਧ ਗਾਇਕ ਹੈ। ਤੇ ਇਹਨਾਂ ਨੇ ਸੋਚਿਆ ਬਈ ਕੋਈ ਫੈਨ ਆ ਰਿਹਾ। ਹੋਇਆ ਇਹ ਪਰਮੀਸ਼ ਵਰਮਾ ਦੇ ਪਹਿਲੇ ਬਿਆਨ ਦੇ ਮੁਤਾਬਕ ਕਿ ਉਹ ਗੱਡੀ ਓਵਰਟੇਕ ਕਰਕੇ ਅੱਗੇ ਖੜੀ ਹੋ ਗਈ, ਬ੍ਰੇਕ ਮਾਰਤੀ ਤੇ ਚਾਰ ਪੰਜ ਮੁੰਡੇ ਉਤਰੇ ਤੇ ਇੱਕ ਮੁੰਡਾ ਜਿਹਨੇ ਦਾੜ੍ਹੀ ਖੁੱਲੀ ਛੱਡੀ ਹੋਈ ਸੀ ਤੇ ਸਿਰ ਤੇ ਟੋਪੀ ਰੱਖੀ ਹੋਈ ਸੀ, ਉਹਨੇ ਇਹਨਾਂ ਦੀ ਗੱਡੀ ਫੋਰਚੂਨਰ ਸੀ ਜਿਹੜੀ, ਉਹਦੇ ਟਾਇਰ 'ਚ ਗੋਲੀ ਮਾਰੀ। ਟਾਇਰ ਤਾਂ ਆਫ ਕੋਰਸ ਫਿਰ ਉਹ ਫਟ ਹੀ ਜਾਣਾ ਸੀ। ਉਦੋਂ ਬਾਅਦ ਉਹਨਾਂ ਮੁੰਡਿਆਂ ਨੇ ਧੜਾਧੜ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਤੇ ਪਰਮੀਸ਼ ਵਰਮਾ ਨੇ ਬਿਆਨ ਦਿੱਤਾ ਕਿ ਮੇਰੇ ਸੱਜੇ ਆਪਣਾ ਗੋਡੇ 'ਚ ਤੇ ਨਾਲ ਕੁਲਵੰਤ ਸਿੰਘ ਦੇ ਸੱਜੇ ਗੋਡੇ 'ਚ ਗੋਲੀ ਨਾਲ ਜ਼ਖਮ ਹੋਇਆ, ਕੋਈ ਸ਼ਰਲਾ ਵੱਜਿਆ ਜਾਂ ਸਾਬਤ ਵੱਜੀ, ਇਹਦਾ ਬਿਆਨ ਪਤਾ ਨਹੀਂ, ਜ਼ਖਮੀ ਹੋ ਗਏ। ਤੇ ਫਿਰ ਕਹਿੰਦੇ ਅਸੀਂ ਗੱਡੀ ਫਟੇ ਹੋਏ ਟਾਇਰ ਨਾਲ ਭਜਾ ਲਈ ਤੇ ਅਸੀਂ ਤੁਰ ਪਏ ਲਾਂਡਰਾਂ ਵੱਲ। ਲਾਂਡਰਾਂ ਜਾ ਕੇ ਜਿਹੜਾ ਫਟਿਆ ਹੋਇਆ ਟਾਇਰ ਸੀ ਉਹ ਨਿਕਲ ਗਿਆ ਤੇ ਗੱਡੀ ਖੜ ਗਈ। ਇਹਨੇ ਨੂੰ ਜਿਹੜੇ ਪਿੱਛੇ ਮੁੰਡੇ ਸੀ, ਕਥਿਤ ਤੌਰ ਤੇ ਗੈਂਗਸਟਰ ਸੀ, ਤੇ ਉਹ ਖਹਿੜਾ ਛੱਡ ਗਏ। ਤੇ ਇਹਨਾਂ ਦੇ ਪੇਰੈਂਟਸ ਨੇ ਆ ਕੇ, ਇਹਨਾਂ ਦੇ ਫਾਦਰ ਦਾ ਨਾਮ ਹੈ ਪ੍ਰੋਫੈਸਰ ਸਤੀਸ਼ ਵਰਮਾ, ਜਿਹੜੇ ਯੂਨੀਵਰਸਿਟੀ ਤੋਂ ਰਿਟਾਇਰ ਹੋਏ ਨੇ, ਉਹਨਾਂ ਨੇ ਆ ਕੇ ਇਹਨਾਂ ਨੂੰ ਫਿਰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਸੋ ਪਰਚਾ ਦਰਜ ਹੁੰਦਾ ਉੱਨੀ ਚਾਰ ਅਠਾਰਾਂ ਨੂੰ, ਵਕੂਆ ਇਨਸੀਡੈਂਟ ਹੈਗਾ ਚੌਦਾਂ ਚਾਰ ਅਠਾਰਾਂ ਦਾ, ਕਿਉਂਕਿ ਫਿਰ ਡਾਕਟਰਾਂ ਨੇ ਕਿਹਾ ਹੋਣਾ ਵੀ ਲਓ ਜੀ ਹੁਣ ਇਹ ਬਿਆਨ ਦਰਜ ਕਰਵਾਉਣ ਵਾਸਤੇ ਠੀਕ ਹੈ, police ਨੂੰ ਕਿਹਾ ਹੋਣਾ, ਤੇ police ਨੇ ਫਿਰ ਉੱਨੀ ਤਰੀਕ ਨੂੰ ਬਿਆਨ ਦਰਜ ਕਰਕੇ ਪਰਚਾ ਰਜਿਸਟਰ ਕਰਤਾ, ਐਫ ਆਈ ਆਰ ਨੰਬਰ ਚੌਂਹਠ।
ਹੁਣ ਅੱਗੇ ਦੱਸਦੇ ਹਾਂ ਜੀ, ਜਦੋਂ ਅੱਗੇ ਤਫਤੀਸ਼ ਸ਼ੁਰੂ ਹੋਈ ਤੇ police ਨੇ ਫੜੋ ਫੜੀ ਸ਼ੁਰੂ ਕੀਤੀ, ਉਹਨਾਂ ਦੇ ਤੁਹਾਨੂੰ ਬੰਦਿਆਂ ਦੇ ਨਾਂ ਦੱਸ ਦਿੰਦੇ ਆ ਕਿ ਅਕਿਊਜ਼ਡ ਕਿਹੜੇ ਕਿਹੜੇ ਸੀ। ਪਰਮੀਸ਼ ਵਰਮਾ ਨੇ police ਨੂੰ ਕਿਹਾ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ, ਉੱਥੋਂ ਪਤਾ ਲੱਗਿਆ ਕਿ ਇਹ ਬੰਦੇ ਜਿਹੜੇ ਮੇਰੇ ਤੇ ਹਮਲਾ ਕਰਨ ਵਾਲੇ ਸੀ, ਉਹਨਾਂ ਦੇ ਨਾਮ ਨੇ ਗੈਂਗਸਟਰ ਦਿਲਪ੍ਰੀਤ ਬਾਬਾ, ਦੂਜਾ ਦੱਸਦੇ ਆ ਜੀ ਸੁਖਪ੍ਰੀਤ ਸਿੰਘ ਬੁੱਢਾ, ਤੀਜਾ ਹਰਜਿੰਦਰ ਸਿੰਘ ਆਕਾਸ਼, ਚੌਥਾ ਹਰਵਿੰਦਰ ਸਿੰਘ ਰਿੰਦਾ। ਇਹ ਬਹੁਤ ਵੱਡਾ ਗੈਂਗਸਟਰ ਵੀ ਹੈ ਤੇ ਇਹਨੂੰ ਟੈਰਰਿਜ਼ਮ ਦੇ ਨਾਲ ਵੀ ਜੋੜਿਆ ਜਾਂਦਾ ਹੈ ਤੇ ਅੱਜ ਕੱਲ੍ਹ ਦੱਸਿਆ ਗਿਆ ਹੈ ਕਿ ਉਹ ਪਾਕਿਸਤਾਨ 'ਚ ਹੈ। ਫੇਰ ਅੱਗੇ ਕਹਿੰਦੇ ਜੀ ਗੌਰਵ ਪਟਿਆਲਾ ਤੇ ਕੁਝ ਹੋਰ ਬੰਦੇ ਹੋ ਸਕਦੇ ਆ। ਕਹਿੰਦੇ ਇਹਨਾਂ ਨੇ ਕੀਤਾ ਸੀ ਹਮਲਾ। ਕਹਿੰਦਾ ਮੈਨੂੰ ਯਕੀਨ ਇਸ ਕਰਕੇ ਹੋ ਗਿਆ ਕਿਉਂਕਿ ਮੈਥੋਂ ਦਿਲਪ੍ਰੀਤ ਦਸ ਲੱਖ ਰੁਪਏ ਦੀ ਫਿਰੌਤੀ ਮੰਗਦਾ ਸੀ, ਮੈਂ ਦੇਣ ਤੋਂ ਇਨਕਾਰ ਕਰਤਾ ਤੇ ਫੇਰ ਇਸੇ ਕਰਕੇ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਅਸੀਂ ਬਾਲ-ਬਾਲ ਬਚ ਗਏ। police ਨੇ ਜਦੋਂ ਜਾਂਚ ਕੀਤੀ ਤੇ ਇਹ ਬੰਦੇ ਸੱਤ ਫੜੇ ਗਏ ਤੇ ਅਦਾਲਤ ਦੇ ਵਿੱਚ ਜਦੋਂ ਮਾਮਲਾ ਤੁਰਿਆ, ਉਹ ਤੁਹਾਨੂੰ ਹੁਣ ਮੈਂ ਦੱਸਦਾ, ਪਰ ਇਸ ਹਮਲੇ ਦੇ ਆਧਾਰ ਤੇ ਪਰਮੀਸ਼ ਵਰਮਾ ਨੇ punjab ਸਰਕਾਰ ਨੂੰ ਕਿਹਾ ਕਿ ਮੇਰੀ ਜਾਨ ਨੂੰ ਖਤਰਾ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਸਿਕਿਉਰਿਟੀ ਮਿਲ ਗਈ। ਹੁਣ ਛੇ ਹੈ ਕਿ ਅੱਠ ਹੈ ਜਾਂ ਦਸ ਬੰਦੇ ਆ punjab police ਦੇ, ਉਹ ਸਾਨੂੰ ਪਤਾ ਨਹੀਂ। ਆਹ ਤੁਹਾਨੂੰ ਕੁਝ ਨਾਲ ਨਾਲ ਵੀਡੀਓਜ਼ ਵਿਖਾਉਂਦੇ ਆ ਕਿ punjab police ਦੇ ਕੁਝ ਬੰਦੇ ਵਰਦੀ 'ਚ ਤੇ ਕੁਝ ਜਿਵੇਂ ਹੁੰਦੇ ਆ ਮੁੱਖ ਮੰਤਰੀ ਨਾਲ ਹੁੰਦੇ ਆ ਇੱਕ ਸਫਾਰੀ ਸੂਟ ਦੇ ਵਿੱਚ ਕਾਲੇ ਜਿਹੇ 'ਚ, ਉਹ ਨਾਲ ਨਾਲ ਤੁਰੇ ਜਾਂਦੇ ਆ। ਕੁਝ ਤੁਹਾਨੂੰ ਅਸੀਂ ਵੀਡੀਓਜ਼ ਹੋਰ ਵੀ ਨਾਲ ਨਾਲ ਦਿਖਾਉਂਦੇ ਚੱਲਾਂਗੇ ਜਿਹੜੀਆਂ ਕਿ ਅਸੀਂ ਸੋਸ਼ਲ ਮੀਡੀਆ ਹੈਂਡਲਸ ਤੋਂ ਲਈਆਂ ਨੇ। ਇਹ ਜਿਹੜੇ ਜਨਾਬ ਗਾਇਕ ਸਾਹਿਬ ਨੇ, ਇਹ ਆਸਟ੍ਰੇਲੀਆ ਰਹਿੰਦੇ ਸੀ। ਕਹਿੰਦੇ ਆਸਟ੍ਰੇਲੀਆ ਤੋਂ ਮੈਂ ਇੰਡੀਆ ਆਇਆ ਕਾਮਯਾਬ ਹੋਣ ਲਈ, ਕਿਉਂਕਿ ਮੈਂ ਚਾਹੁੰਦਾ ਸੀ ਕਿ ਮੈਂ ਇੰਡੀਆ ਦੇ ਵਿੱਚ ਰਹਿ ਕੇ ਕੁਝ ਕਰਕੇ ਵਿਖਾਵਾਂ। ਇਹ ਗੱਲ ਉਹਨਾਂ ਨੇ ਕਹੀ ਇੱਕ ਇੰਟਰਵਿਊ ਦੇ ਵਿੱਚ। ਪ੍ਰਖਰ ਗੁਪਤਾ ਕੋਈ ਪੋਡਕਾਸਟ ਕਰਦਾ ਮੁੰਡਾ, ਉਹਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਮੈਂ ਆਪਣੇ ਜ਼ਿੰਦਗੀ ਦੀਆਂ ਸਾਰੀਆਂ ਇਨਸਿਕਿਉਰਿਟੀਜ਼ ਖਤਮ ਕਰਤੀਆਂ, ਯਾਨੀ ਕਿ ਮੈਂ ਹੁਣ ਰੱਜਿਆ ਹੋਇਆ, ਮੈਨੂੰ ਫਿਕਰ ਕੋਈ ਨਹੀਂ। ਜਦੋਂ ਬੰਦਾ ਕਾਮਯਾਬ ਹੋ ਜਾਂਦਾ ਤਾਂ ਫੇਰ ਕਹਿੰਦੇ ਜੀ ਪੈਸਾ ਕਹਿੰਦਾ ਨਾਲ ਨਾਲ ਆਉਂਦਾ ਹੀ ਆਉਂਦਾ। ਪਰ ਪੈਸਾ ਕਮਾਉਣਾ ਮੇਰਾ ਇਕੱਲਾ ਮੰਤਵ ਨਹੀਂ ਸੀ, ਮੈਂ ਉਹਨਾਂ ਸਾਰੇ ਲੋਕਾਂ ਲਈ ਕੰਮਕਾਰ ਕਰਨਾ ਚਾਹੁੰਦਾ, ਦੋਸਤਾਂ ਮਿੱਤਰਾਂ ਨੂੰ ਉੱਤੇ ਚੱਕਣਾ ਚਾਹੁੰਦਾ ਜਿਹੜੇ ਸਟਰਗਲ ਕਰ ਰਹੇ ਨੇ। ਬੜੇ ਅੱਛੇ ਖਿਆਲ ਨੇ ਜੀ, ਬਹੁਤ ਵਧੀਆ ਖਿਆਲ ਨੇ। ਪਰ ਦੂਜੇ ਪਾਸੇ ਜਦੋਂ ਅਦਾਲਤ ਦੇ ਵਿੱਚ ਮਾਮਲਾ ਚੱਲਿਆ, ਐਡੀਸ਼ਨਲ ਸੈਸ਼ਨ ਜੱਜ ਪ੍ਰਸ਼ਾਂਤ ਵਰਮਾ ਜੀ ਦੀ ਅਦਾਲਤ ਦੇ ਵਿੱਚ, ਤੇ ਇਹ ਜਨਾਬ ਪਹਿਲਾਂ ਤਾਂ ਕਹਿੰਦੇ ਜੀ ਮੈਂ punjab 'ਚ ਆ ਕੇ ਫਿਜ਼ੀਕਲੀ ਸ਼ਖਸਾਤ ਜੱਜ ਸਾਹਿਬ ਦੇ ਅੱਗੇ ਪੇਸ਼ ਹੋ ਕੇ ਗਵਾਹੀ ਦੇਣੀ ਨਹੀਂ, ਕਿਉਂਕਿ ਮੇਰੀ ਜਾਨ ਨੂੰ ਖਤਰਾ ਹੈ।
ਇਸੇ ਤਰ੍ਹਾਂ ਕੁਲਵੰਤ ਸਿੰਘ ਨੇ ਵੀ ਕਿਹਾ ਮੇਰੀ ਜਾਨ ਨੂੰ ਖਤਰਾ। ਕਹਿੰਦੇ ਅਸੀਂ ਤਾਂ ਬੰਬੇ ਰਹਿੰਦੇ ਹਾਂ, ਤੁਸੀਂ ਜੇ ਸਾਡੀ ਗਵਾਹੀ ਲੈਣੀ ਹੈ ਤਾਂ ਤੁਸੀਂ ਸਾਡੇ ਨਾਲ ਵੀਡੀਓ ਕਾਨਫਰੈਂਸਿੰਗ ਰਾਹੀਂ ਗਵਾਹੀ ਲੈ ਲਓ। ਪਰ ਜਿਹੜੇ ਹੁਣ ਸਰਕਾਰੀ ਵਕੀਲ ਨੇ ਆਰ ਐਸ ਆਹਲੂਵਾਲੀਆ ਸਾਹਿਬ, ਪਬਲਿਕ ਪ੍ਰੋਸੀਕਿਊਟਰ ਕਹਿੰਦੇ ਸਰਕਾਰੀ ਵਕੀਲ ਨੂੰ, ਉਹ ਫਿਰ ਐਗਰੀ ਹੋ ਗਏ ਹੋਣੇ ਆ। ਨਾਲ ਜਿਹੜੇ ਇਹਨਾਂ ਦੇ ਵਕੀਲ ਨੇ ਉਹ ਵੀ ਐਗਰੀ ਹੋ ਗਏ, ਜਿਹੜੇ ਯਾਨੀ ਕਿ ਡਿਫੈਂਸ ਕਾਉਂਸਲ ਨੇ, ਜਿਹੜੇ ਕਿ ਜਿਨ੍ਹਾਂ ਨੇ ਰੱਖਿਆ ਕਰਨੀ ਹੈ ਇਹਨਾਂ ਮੁੰਡਿਆਂ ਦੀ, ਉਹਨਾਂ ਦੇ ਵਕੀਲਾਂ ਦੇ ਤੁਹਾਨੂੰ ਨਾਂ ਦੱਸਦੇ ਆਂ। ਦਿਲਪ੍ਰੀਤ ਬਾਬਾ ਤੇ ਹਰਜਿੰਦਰ ਸਿੰਘ ਪਲੱਸ ਬੁੱਢਾ ਤੇ ਦੇ ਵਕੀਲ ਹੈਗੇ ਨੇ, ਪਲੱਸ ਆਸ਼ੀਸ਼ ਦੇ ਵਕੀਲ ਹੈਗੇ ਨੇ advocate ਅਮਿਤ ਅਗਨੀਹੋਤਰੀ ਤੇ ਨਾਲ ਮਿਸਿਸ ਮਨੀ ਮੱਕੜ। ਤੇ ਅੱਗੇ ਦੱਸਦੇ ਆ ਜੀ, ਜਿਹੜੇ ਵਿਸ਼ਾਲ ਵਾਧਵਾ ਸੀਗਾ ਬੇਲ ਤੇ ਨੇ, ਜ਼ਮਾਨਤ ਨੇ ਤੇ ਨੇ, ਉਹਨਾਂ ਦੇ ਵਕੀਲ ਹੈਗੇ ਅਕਸ਼ੇ ਸ਼ਰਮਾ। ਤੇ ਦੋ ਬੰਦੇ ਕੋਰਟ ਨੇ ਡਿਸਚਾਰਜ ਕਰਤੇ ਸੱਤਾਂ ਚੋਂ। ਦੋ ਡਿਸਚਾਰਜ ਜਿਹੜੇ ਨੇ ਉਹ ਹੈਗੇ ਜੀ ਅਰਸ਼ਦੀਪ ਸਿੰਘ ਅਤੇ ਅਰੁਣ ਕੁਮਾਰ, ਯਾਨੀ ਕਿ police ਨੇ ਧੱਕੇ ਨਾਲ ਫੜ ਕੇ ਹੀ ਕੇਸ ਦੇ ਵਿੱਚ ਇਹਨਾਂ ਦੇ ਨਾਮ ਪਾਤੇ ਸੀ ਤੇ ਅਦਾਲਤ ਨੇ ਕਿਹਾ ਵੀ ਇਹਨਾਂ ਦੇ ਵਿਰੁੱਧ ਤਾਂ ਚਾਰਜ ਲਾਉਣ ਲਈ ਐਵੀਡੈਂਸ ਹੈ ਨਹੀਂ ਤੇ ਇਸ ਕਰਕੇ ਇਹਨਾਂ ਨੂੰ ਡਿਸਚਾਰਜ ਕੀਤਾ ਜਾਂਦਾ ਹੈ। ਤੇ ਕੁੱਲ ਸੀ ਸੱਤ, ਦੋ ਹੋ ਗਏ ਡਿਸਚਾਰਜ, ਹੁਣ ਰਹਿ ਗਏ ਪੰਜ। ਸੋ ਕਾਰਵਾਈ ਜਦੋਂ ਅਦਾਲਤ ਦੇ ਵਿੱਚ ਚੱਲੀ, ਫਿਰ ਵਕੀਲਾਂ ਦੀ ਸਹਿਮਤੀ ਹੋ ਗਈ ਜੀ ਪਰਮੀਸ਼ ਵਰਮਾ ਤੇ ਕੁਲਵੰਤ ਨੂੰ ਤਾਂ ਖਤਰਾ ਹੈ, ਤੇ ਫਿਰ ਵੀਸੀ ਵੀਡੀਓ ਕਾਨਫਰੈਂਸਿੰਗ ਰਾਹੀਂ ਇਹਨਾਂ ਦਾ ਬਿਆਨ, ਐਗਜ਼ਾਮੀਨੇਸ਼ਨ ਇਨ ਚੀਫ ਅਤੇ ਕ੍ਰਾਸ ਐਗਜ਼ਾਮੀਨੇਸ਼ਨ, ਦੋ ਤਰ੍ਹਾਂ ਦੇ ਬਿਆਨ ਹੁੰਦੇ ਆ। ਇੱਕ ਤਾਂ ਜਿਹੜਾ ਬਿਆਨ ਉਹਨਾਂ ਨੇ police ਨੂੰ ਦਿੱਤਾ ਉਹ ਐਗਜ਼ਾਮੀਨੇਸ਼ਨ ਇਨ ਚੀਫ ਚ ਆਉਂਦਾ, ਫਿਰ ਜਿਹੜੇ ਡਿਫੈਂਸ ਕਾਉਂਸਲ ਆ ਉਹ ਫਿਰ ਉਹਦੇ ਨਾਲ ਜਿਰ੍ਹਾ ਕਰਦੇ ਆ, ਕ੍ਰਾਸ ਕਰਦੇ ਆ, ਮਤਲਬ ਕਿ ਉਹ ਕਹਿੰਦੇ ਵੀ ਨਹੀਂ ਤੂੰ ਗਲਤ ਲਿਖਾਇਆ, ਝੂਠ ਫੜਨ ਦੀ ਕੋਸ਼ਿਸ਼ ਕਰਦੇ ਆ ਜੇ ਝੂਠ ਹੋਵੇ। ਪਰ ਦੋਸਤੋ ਹੋਇਆ ਕੀ, ਚੌਦਾਂ ਤਰੀਕ ਸੀ ਅੱਠਵੇਂ ਮਹੀਨੇ ਦੀ ਤੇ ਵੀਸੀ ਰਾਹੀਂ ਬੰਬੇ ਦੀ ਅੰਧੇਰੀ ਕੋਰਟ ਤੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਬਿਆਨ ਦਰਜ ਕੀਤਾ। ਸਕਰੀਨ ਤੇ ਵੇਖੋ, ਜੱਜ ਸਾਹਿਬ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨਸ ਜੱਜ ਪ੍ਰਸ਼ਾਂਤ ਵਰਮਾ ਸਾਹਿਬ ਦੇ ਕੋਰਟ ਦਾ ਇਹ ਆਦੇਸ਼ ਹੈ ਜਾਂ ਉਹਨਾਂ ਦੀ ਇਹ ਇੱਕ ਕਹਿ ਲਓ ਜ਼ਿਮਨੀ ਆਰਡਰ ਹੈ। ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਦੋਹਾਂ ਪ੍ਰੋਸੀਕਿਊਸ਼ਨ ਵਿਟਨੈਸਸ, ਯਾਨੀ ਕਿ police ਦੇ ਦੋ ਜਿਹੜੇ ਗਵਾਹ ਹੈ, ਪੀ ਡਬਲਿਊ ਚਾਰ ਤੇ ਪੀ ਡਬਲਿਊ ਪੰਜ, ਪ੍ਰੋਸੀਕਿਊਸ਼ਨ ਵਿਟਨੈਸ ਚਾਰ ਹੈਗਾ ਕੁਲਵੰਤ ਸਿੰਘ ਤੇ ਪ੍ਰੋਸੀਕਿਊਸ਼ਨ ਵਿਟਨੈਸ ਪੰਜ ਹੈਗਾ ਪਰਮੀਸ਼ ਵਰਮਾ ਹਿਮਸੈਲਫ।
ਉਹਨਾਂ ਦਾ ਜਿਹੜਾ ਕੰਮ ਹੈ, ਅਦਾਲਤੀ ਕਾਰਵਾਈ ਪੂਰੀ ਹੋ ਗਈ। ਔਰ ਹੈਰਾਨੀ ਵਾਲੀ ਗੱਲ ਹੈ ਕਿ ਦੋਹੇ ਬੰਦਿਆਂ ਨੇ ਆਪਣਾ ਬਿਆਨ ਜਿਹੜਾ ਉਹ ਪਲਟਤਾ। ਉਹ ਉਹਨਾਂ ਨੇ ਯਾਨੀ ਕਿ ਵੀਡੀਓ ਕਾਨਫਰੈਂਸਿੰਗ ਰਾਹੀਂ ਜਦੋਂ ਦਿਖਾਏ ਗਏ ਜਿਹੜੇ ਗੈਂਗਸਟਰ ਸੀ, ਉਹਨਾਂ ਨੂੰ ਪਛਾਣਨ ਤੋਂ ਨਾ ਕਰਤੀ। ਕਹਿੰਦੇ ਜੀ ਇਹ ਤਾਂ ਬੰਦੇ ਹੈ ਹੀ ਨਹੀਂ ਸੀ, ਅਸੀਂ ਤਾਂ ਇਹਨਾਂ ਨੂੰ ਜਾਣਦੇ ਨਹੀਂ ਸੀ। ਇਹਦਾ ਮਤਲਬ ਇਹ ਹੋਇਆ ਜਿਹੜਾ ਕੇਸ, ਜਿਹੜਾ ਹਾਈ ਪ੍ਰੋਫਾਈਲ ਕੇਸ ਮੀਡੀਆ ਦੇ ਵਿੱਚ ਇੰਨਾ ਉਛਲਿਆ ਔਰ ਲੋਕਾਂ ਨੂੰ ਹਮਦਰਦੀ ਹੋਈ ਪਰਮੀਸ਼ ਵਰਮਾ ਦੇ ਨਾਲ, ਕਿਉਂਕਿ ਉਹਨਾਂ ਦੇ ਫੈਨਸ ਬਹੁਤ ਨੇ, ਫੈਨ ਕਲੱਬ ਬਹੁਤ ਵੱਡਾ, ਤਾਂ ਉਹਨਾਂ ਨੇ ਉਹਨਾਂ ਦੇ ਗਾਣੇ ਹੋਰ ਵੀ ਸੁਣੇ ਹੋਣਗੇ, ਉਹਨਾਂ ਨਾਲ ਹਮਦਰਦੀ ਵੀ ਹੋਈ ਹੋਊਗੀ, ਕਈਆਂ ਨੂੰ ਤਰਸ ਵੀ ਆਇਆ ਹੋਊਗਾ ਵੀ ਇਹ ਗੈਂਗਸਟਰ ਕਰਦੇ ਕੀ ਆ punjab 'ਚ, ਇਹਨਾਂ ਨੇ ਲੁੱਟ ਪਾਈ ਹੋਈ ਆ ਔਰ ਪਾਈ ਵੀ ਹੋਈ ਆ। ਮੌਜੂਦਾ ਸਰਕਾਰ ਤੋਂ ਵੀ ਗੈਂਗਸਟਰਵਾਦ ਤੇ ਕੰਟਰੋਲ ਨਹੀਂ ਹੋ ਰਿਹਾ। ਪਰ ਜਦੋਂ ਇੱਕ ਸ਼ਿਕਾਇਤ ਕੋਈ ਬੰਦਾ ਕਰਦਾ ਹੈ ਤੇ ਫਿਰ ਉਹ ਸ਼ਿਕਾਇਤ ਤੇ ਆਪ ਖੜੇ ਨਾ, ਫਿਰ ਕੀ ਕਰਨਾ ਚਾਹੀਦਾ? ਇਹ ਅਦਾਲਤਾਂ ਦੱਸਣਗੀਆਂ ਜਾਂ ਕਾਨੂੰਨ ਦੱਸੇਗਾ। ਸੋ ਪਰਮੀਸ਼ ਵਰਮਾ ਅਤੇ ਕੁਲਵੰਤ ਸਿੰਘ ਇਹ ਜਿਹੜੀ ਵੀਡੀਓ ਕਾਨਫਰੈਂਸਿੰਗ ਰਾਹੀਂ ਆਹਮਣੇ ਸਾਹਮਣੇ ਕਰਾਏ ਜਿਹੜੇ ਆਰੋਪੀ ਸੀ ਜਾਂ ਦੋਸ਼ੀ ਕਹਿ ਲਓ, ਉਹਨਾਂ ਨੂੰ ਪਹਿਚਾਨਣ ਤੋਂ ਇਨਕਾਰ ਕਰਤਾ। ਹੁਣ ਇਸ ਕੇਸ ਦੀ ਫੇਟ ਕੀ ਹੈ, ਭਵਿੱਖ ਕੀ ਹੈ? ਬੰਦੇ ਸਾਰੇ ਬਰੀ ਹੋ ਜਾਣਗੇ। ਜਦੋਂ ਬਰੀ ਹੋ ਜਾਣਗੇ ਫਿਰ ਕਿੱਥੇ ਗਰੰਟੀ ਹੈ ਕਿ ਇਹ ਲੋਕ, ਇਹ ਗੈਂਗਸਟਰਜ਼ ਦੁਬਾਰਾ ਕਿਸੇ ਤੋਂ ਫਿਰੌਤੀ ਨਹੀਂ ਮੰਗਣਗੇ ਜਾਂ ਕਿਸੇ ਤੇ ਗੋਲੀ ਨਹੀਂ ਚਲਾਉਣਗੇ? ਹੈ ਕੋਈ ਗਰੰਟੀ? ਜਾਂ ਕੋਈ ਅੰਡਰਸਟੈਂਡਿੰਗ ਹੋ ਗਈ ਹੋਵੇ, ਉਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿ ਅਸੀਂ ਬਿਆਨ ਤੋਂ ਮੁੱਕਰ ਜਾਂਦੇ ਹਾਂ, ਭਾਈ ਸਾਡਾ ਖਹਿੜਾ ਛੱਡੋ, ਐਦਾਂ ਦੀ ਵੀ ਗੱਲ ਹੋ ਸਕਦੀ ਹੈ। ਤੇ ਪਹਿਲਾਂ ਦਸ ਲੱਖ ਮੰਗਿਆ ਸੀ ਜਾਂ ਖਹਿੜਾ ਛਡਾਉਣ ਨੂੰ। ਹੁਣ ਤਾਂ ਪਰਮੀਸ਼ ਵਰਮੇ ਨੇ ਜਿਵੇਂ ਗੁਪਤਾ ਸਾਹਿਬ ਦੀ ਪੋਡਕਾਸਟ ਦੇ ਵਿੱਚ ਕਿਹਾ ਕਿ ਮੈਂ ਸਾਰੀਆਂ ਇਨਸਿਕਿਉਰਿਟੀਜ਼ ਹੁਣ ਖਤਮ ਕਰਤੀਆਂ, ਮੈਂ ਰੱਜ ਚੁੱਕਿਆ, ਤੇ ਸ਼ਾਇਦ ਕੋਈ ਸੈਟਲਮੈਂਟ ਹੋ ਗਈ ਹੋਵੇ। ਖੈਰ ਇਸ ਦੇ ਬਾਰੇ ਰਿਕਾਰਡ ਤੇ ਕੁਝ ਨਹੀਂ, ਇਹ ਇੱਕ ਸਿਰਫ ਕਿਆਸ ਹੈ, ਇੱਕ ਸਪੋਜੀਸ਼ਨ ਹੈ, ਇੱਕ ਗੈਸ ਹੈ। ਸੋ ਇਹ ਤਾਂ ਕਹਾਣੀ ਹੋਈ ਪਰਮੀਸ਼ ਵਰਮਾ ਦੇ ਉੱਤੇ ਹੋਏ ਹਮਲੇ ਦੀ। ਤੇ ਆ ਤੁਸੀਂ ਜਿਹੜੀਆਂ ਨਾਲ ਨਾਲ ਵੀਡੀਓ ਵੇਖੀਆਂ, ਕੁਝ ਹੋਰ ਦਿਖਾਉਂਦੇ ਚੱਲਦੇ ਆਂ, ਇਹਦੇ ਨਜ਼ਰ ਮਾਰਦੇ ਚੱਲੋ ਕਿ ਬਹੁਤ ਖੁਸ਼ ਹੈ ਪਰਮੀਸ਼ ਵਰਮਾ, ਬਹੁਤ ਖੁਸ਼ ਹੈ, ਕਾਮਯਾਬੀ ਦੀਆਂ ਬੁਲੰਦੀਆਂ ਛੂਹ ਰਿਹਾ ਹੈ ਤੇ ਅਸੀਂ ਉਹਨੂੰ ਗੁੱਡ ਵਿਸ਼ਿਜ਼ ਦਿੰਦੇ ਹਾਂ, ਹੋਰ ਕਾਮਯਾਬੀ ਪ੍ਰਾਪਤ ਕਰੇ, punjab ਤੇ ਪੰਜਾਬੀ ਜ਼ੁਬਾਨ ਦਾ ਨਾਮ ਰੋਸ਼ਨ ਕਰੇ। ਪਰ ਨਾਲ ਦੇ ਨਾਲ punjab police ਦੀ ਜਿਹੜੀ ਸਿਕਿਉਰਿਟੀ ਲਈ ਆ, ਉਹਦੇ ਬਾਰੇ ਅਸੀਂ ਇੱਕ ਨਿਵੇਦਨ, ਇੱਕ ਬੇਨਤੀ ਕਰਨਾ ਚਾਹਾਂਗੇ ਕਿ punjab ਦੇ ਸਿਰ ਕਰਜ਼ਾ ਬਹੁਤ ਚੜ੍ਹਿਆ ਹੋਇਆ। ਜੇ ਤੁਸੀਂ ਸਿਕਿਉਰਿਟੀ ਲੈਣੀ ਹੈ ਤਾਂ ਉਹਦੀ ਜਿਹੜੀ ਹੈ ਤਨਖਾਹ police ਵਾਲਿਆਂ ਦੀ, ਖਰਚਾ, ਉਹ ਕਿਰਪਾ ਕਰਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਓ, ਜੇ ਉਹ ਨਹੀਂ ਕਰਾ ਰਹੇ ਤਾਂ। ਇਸੇ ਤਰ੍ਹਾਂ ਦੋਸਤੋ, ਮੈਨੂੰ ਦੱਸਿਆ ਗਿਆ ਹੈ ਕਿ punjab 'ਚ ਕੋਈ ਅੱਠ ਦਸ ਹਜ਼ਾਰ ਗਾਇਕ ਨੇ, ਛੋਟੇ ਵੱਡੇ ਪੰਜਾਬੀ ਸਿੰਗਰ। ਮਿਊਜ਼ਿਕ ਇੰਡਸਟਰੀ ਬਹੁਤ ਐਕਸਪੈਂਡ ਹੋ ਰਹੀ ਹੈ, ਫੈਲ ਰਹੀ ਹੈ, ਚੰਗੀ ਗੱਲ ਹੈ, ਪਰ ਨਾਲ ਨਾਲ ਸਿਕਿਉਰਿਟੀ ਦਿੱਤੀ ਗਈ ਹੈ ਤਕਰੀਬਨ ਸਾਰਿਆਂ ਨੂੰ, ਇੱਕ ਇੱਕ ਦੋ ਦੋ ਬੰਦੇ ਤਾਂ ਸਾਰਿਆਂ ਕੋਲ ਹੈ। ਜਿਉਂ-ਜਿਉਂ ਸਿੰਗਰ ਵੱਡਾ ਹੋਈ ਜਾਂਦਾ, ਬੁਲੰਦੀਆਂ ਛੂਹੀ ਜਾਂਦਾ, ਉਹਨੂੰ ਸਿਕਿਉਰਿਟੀ ਜ਼ਿਆਦਾ ਲੋੜ ਪੈਂਦੀ ਹੈ। ਉਹ ਫਿਰ ਸਰਕਾਰ ਤੋਂ ਮੰਗਦਾ। ਸਰਕਾਰ ਕੋਲ ਦੋ ਪਾਲਿਸੀਜ਼ ਆ। ਜੇ ਥ੍ਰੈਟ ਪਰਸੈਪਸ਼ਨ ਇੰਟੈਲੀਜੈਂਸ ਤੋਂ, ਖੁਫੀਆ ਜਿਹੜਾ ਇਹਨਾਂ ਦਾ ਤੰਤਰ ਹੈ police ਦਾ, ਉੱਥੋਂ ਆਵੇ ਤਾਂ ਫਿਰ ਸਰਕਾਰ ਸਿਕਿਉਰਿਟੀ ਮੁਫਤ ਦਿੰਦੀ ਹੈ। ਔਰ ਇਸ ਕੇਸ ਦੇ ਵਿੱਚ ਤਾਂ ਹਮਲਾ ਹੋਇਆ ਸੀ, ਡੈਫੀਨੇਟਲੀ ਮੁਫਤ ਦਿੱਤੀ ਹੋਊਗੀ। ਤੇ ਜੇ ਕੋਈ ਬੰਦਾ ਜਾ ਕੇ ਕਹੇ ਜੀ ਮੈਨੂੰ ਖਤਰਾ ਫਲਾਣੇ ਬੰਦੇ ਤੋਂ, ਭਾਵੇਂ ਉਹ ਤੇ ਹਮਲਾ ਨਹੀਂ ਹੋਇਆ, ਤਾਂ ਫਿਰ ਉਹਦੇ ਵਾਸਤੇ ਦੂਜੀ ਪਾਲਿਸੀ ਹੈ ਕਿ ਭਾਈ ਤੂੰ ਪੇਡ ਸਿਕਿਉਰਿਟੀ ਲੈ ਲਾ, ਤੈਨੂੰ ਸਿਕਿਉਰਿਟੀ ਦੇ ਦਿੰਦੇ ਆ, punjab police ਦੇ ਗਨਮੈਨ ਦੇ ਦਿੰਦੇ ਆ, ਪਰ ਉਹਨਾਂ ਦਾ ਜਿਹੜਾ ਤਨਖਾਹ ਐਟਸੈਟਰਾ ਐਟਸੈਟਰਾ, ਖਾਣ ਪੀਣ ਦਾ, ਰਹਿਣ ਸਹਿਣ ਦਾ, ਉਹ ਤੈਨੂੰ ਦੇਣਾ ਪਊਗਾ। ਬੜੀ ਵਾਜਬ ਗੱਲ ਹੈ, ਬੜੀ ਵਾਜਬ ਗੱਲ ਹੈ। ਹੁਣ ਕਹਿਣ ਦੀ ਗੱਲ ਇਹ ਹੈ ਕਿ ਜਿਹੜੇ ਸਿੰਗਰ ਹੈ ਉਹਨਾਂ ਨੂੰ punjab 'ਚ ਖਤਰਾ ਹੈ ਜਾਂ punjab ਤੋਂ ਬਾਹਰ ਵੀ ਖਤਰਾ ਹੁੰਦਾ ਹੈ? ਕੀ ਉਹ ਫਿਰ ਨਾਲ ਲੈ ਕੇ ਜਾਂਦੇ ਗਨਮੈਨ, ਵਿਦੇਸ਼ ਜਾਂਦੇ ਆ, ਉੱਥੇ ਵੀ ਹਮਲੇ ਹੋ ਜਾਂਦੇ ਆ। ਗਿੱਪੀ ਗਰੇਵਾਲ ਦੇ ਘਰੇ ਵੀ ਗੋਲੀਬਾਰੀ ਹੋਈ। ਸੋ ਮਤਲਬ ਇਹ ਹੈ ਕਿ ਇਹਨਾਂ ਗਾਇਕਾਂ ਨੂੰ ਜੇ ਸਰਕਾਰ, punjab police ਸਿਕਿਉਰਿਟੀ ਦਿੰਦੀ ਹੈ ਤਾਂ ਪੇਡ ਬੇਸਿਸ ਤੇ ਹੋਣੀ ਚਾਹੀਦੀ ਹੈ। ਮੇਰਾ ਨਿੱਜੀ ਵਿਚਾਰ ਹੈ, ਕਿਉਂਕਿ ਇਹ ਲੋਕ ਅੱਛੀ ਕਮਾਈ ਕਰਦੇ ਹੈ, ਵਧੀਆ ਗਾਣੇ ਗਾ ਕੇ, ਵੀਡੀਓਜ਼ ਬਣਾ ਕੇ ਮਸ਼ਹੂਰ ਹੋ ਰਹੇ ਆ, punjab ਨੂੰ ਤੇ ਪੰਜਾਬੀ ਜ਼ੁਬਾਨ ਨੂੰ ਫੈਲਾ ਰਹੇ ਹੈ, ਗੁੱਡ ਵਰਕ, ਪਰ ਉਹਨਾਂ ਦਾ ਖਰਚਾ ਸਰਕਾਰੀ ਖਜ਼ਾਨੇ ਤੇ, ਟੈਕਸ ਪੇਅਰਸ ਮਨੀ ਤੇ ਨਹੀਂ ਪੈਣਾ ਚਾਹੀਦਾ। ਇਸ ਤਰ੍ਹਾਂ ਮੈਂ ਸੋਚਦਾ। ਤੁਸੀਂ ਆਪਣਾ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ ਕਮੈਂਟ ਬਾਕਸ 'ਚ। ਔਰ ਪਰਮੀਸ਼ ਵਰਮਾ ਨੂੰ ਤਾਂ ਵਰਮਾ ਨੂੰ ਤਾਂ ਆਲ ਇੰਡੀਆ ਲਾਇਸੈਂਸ ਦੇਤਾ ਰਿਵਾਲਵਰ ਦਾ, ਆ ਤੁਸੀਂ ਵੇਖੋ, ਉਹ ਸ਼ੂਟ ਵੀ ਕਰਕੇ ਦੇਖ ਰਿਹਾ, ਟਰਾਈ ਮਾਰ ਰਿਹਾ ਪਿਸਤੌਲ ਚਲਾਉਣ ਦੀ, ਰਿਵਾਲਵਰ ਚਲਾਉਣ ਦੀ, ਤੇ ਆਹ ਗਾਣਾ ਵੀ ਉਹਨੇ ਪਿਸਤੌਲ ਤੇ ਗਾਤਾ। ਸੋ ਜਿਹੜਾ ਗੁਪਤੇ ਵਾਲੀ ਪੋਡਕਾਸਟ ਹੈ, ਉਹਦੇ ਵਿੱਚ ਪਰਮੀਸ਼ ਵਰਮਾ ਨੇ ਇਹ ਵੀ ਕਿਹਾ ਕਿ ਜਿਹੜਾ ਗਨ ਕਲਚਰ ਹੈ ਜੀ, ਉਹ ਸਿਰਫ ਉਹ ਇਕੱਲੇ ਨਹੀਂ ਪ੍ਰਮੋਟ ਕਰਦੇ। ਗਨ ਕਲਚਰ ਕੀ ਬਾਲੀਵੁੱਡ ਦੇ ਵਿੱਚ ਨਹੀਂ, ਕੀ ਹਿੰਦੀ ਗਾਣਿਆਂ ਦੇ ਵਿੱਚ ਨਹੀਂ? ਸੋ ਉਹਨਾਂ ਨੇ ਕਿਹਾ ਕਿ ਇਹ ਸਾਡਾ ਇੱਕ ਕਹਿ ਲਓ ਬਈ ਸੈਂਸੇਸ਼ਨਲਿਜ਼ਮ ਹੈ, ਗਾਣੇ ਸਾਡੇ ਲੋਕ ਪਸੰਦ ਕਰਦੇ ਆ। ਤੇ ਇਹ ਸਾਰੀ ਗੱਲਬਾਤ ਤਾਂ ਹੋਈ ਪਰਮੀਸ਼ ਵਰਮਾ ਬਾਰੇ। ਇਸ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਉਂਦੀ ਹੈ ਵੀਰ ਮੇਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚ ਪਹੁੰਚੇ ਕਿ ਕਿਵੇਂ ਪਰਮੀਸ਼ ਵਰਮਾ ਜੀ ਸ਼ਿਕਾਇਤ ਲਿਖਾਉਂਦੇ ਆ ਥਾਣੇ ਤੇ ਫਿਰ ਉਸ ਤੋਂ ਬਿਆਨ ਤੋਂ ਆਪਣੇ ਤੋਂ ਮੁੱਕਰ ਜਾਂਦੇ ਆ, ਗੈਂਗਸਟਰਸ ਨੂੰ ਪਹਿਚਾਨਣ ਤੋਂ ਹੀ ਨਾ ਕਰ ਦਿੰਦੇ ਆ। ਖਬਰ ਦਾ ਹੁੰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।